ਬਠਿੰਡਾ ਪੁਲਿਸ ਨੇ ਤੜਕੀ-ਤੜਕੀ ਚੁੱਕ ਲਿਆ ਡੰਡਾ ਨਸ਼ਿਆ ਦੇ ਮਾਮਲੇ 'ਚ ਦੋ ਬਦਨਾਮ ਬਸਤੀਆਂ ਦੇ ਵਿੱਚ ਕੀਤੀ ਛਾਪੇਮਾਰੀ ਐਂਟੀਐਸਪੀ ਆਪ ਪਹੁੰਚੇ ਛਾਪੇਮਾਰੀ ਕਰਨ ਲਈ ਨਸ਼ਿਆ ਦੇ ਕਾਰੋਬਾਰ ਨੂੰ ਲੈ ਕੇ ਬਦਨਾਮ ਪੰਜਾਬ ਹਰਿਆਣਾ ਬਾਰਡਰ ਤੇ ਸਥਿਤ ਨਰਸਿੰਗ ਕਲੋਨੀ ਅਤੇ ਬਠਿੰਡਾ ਦੀ ਤੋਬਿਆਣਾ ਬਸਤੀ ਵਿਖੇ ਦਿਨ ਚੜ੍ਹਦੇ ਹੀ ਪੁਲਿਸ ਦੇ ਵੱਲੋਂ ਛਾਪੇਮਾਰੀ ਕੀਤੀ ਗਈ ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਦੇ ਨਾਲ SSP ਬਚਿੰਡਾ ਹਰਮਨਵੀਰ ਸਿੰਘ ਗੱਲ ਪਹੁੰਚੇ ਉਹਨਾਂ ਦੱਸਿਆ ਕਿ ਉਹਨਾਂ ਕੋਲ ਨਸ਼ਿਆਂ ਦੇ ਕਾਰੋਬਾਰ ਨੂੰ ਲੈ ਕੇ ਇਨਪੁਟ ਆਈਸੀ ਜਿਸ ਦੇ ਮੱਦੇਨਜ਼ਰ ਉਹ ਦਿਨ ਚੜ੍ਹਦੇ ਹੀ ਪੰਜਾਬ ਹਰਿਆਣਾ ਬਾਰਡਰ ਤੇ ਸਥਿਤ ਨਰਸਿੰਗ ਕਲੋਨੀ ਅਤੇ ਥੋਬੀਆਣਾ ਬਸਤੀ ਵਿਖੇ ਛਾਪੇਮਾਰੀ ਕਰਨ ਲਈ ਪਹੁੰਚੇ ਦੌਰਾਨ ਉਹਨਾਂ ਦੇ ਵੱਲੋਂ ਲੋਕਾਂ ਦੇ ਘਰਾਂ ਦੇ ਵਿੱਚ ਸਰਚ ਕੀਤੀ ਗਈ ਜੋ ਕਿਸੇ ਸਮੇਂ ਨਸ਼ਿਆਂ ਦੇ ਕਾਰੋਬਾਰ ਨਾਲ ਜੁੜੇ ਹੋਏ ਸਨ ਤੇ ਨਸ਼ਾ ਵੇਚਦੇ ਸਨ ਉਹਨਾਂ ਨੇ ਕਿਹਾ ਕਿ ਸਰਚ ਵਿੱਨ ਲਗਾਤਾਰ ਜਾਰੀ ਹੈ ਜੋ ਨਸ਼ੇ ਦੇ ਕਾਰੋਬਾਰੀਆਂ ਨੂੰ ਕਾਬੂ ਕੀਤਾ ਜਾ ਸਕੇ ਤੇ ਨਸ਼ੇ ਦਾ کاروبار ਬੰਦ ਕਰਾਇਆ ਜਾ ਸਕਦਾ ਤੇ ਨਸ਼ੇ ਦੇ کاروبار ਨਾਲ ਜੁੜੇ ਹੋਏ ਕਿਸੇ ਵੀ ਵਿਅਕਤੀ ਨੂੰ ਕਿਸੇ ਵੀ ਹਾਲਤ ਦੇ ਵਿੱਚ ਬਖਸ਼ਿਆ ਨਹੀਂ ਜਾਏਗਾ ਉਸ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿਆ ਜਾਏਗਾ ਇ ਡਿਸਟ੍ਰਿਕਟ ਬਠਿੰਡੇ ਦੇ ਵਿੱਚ ਅਸੀਂ ਕਸੋ ਆਪਰੇਸ਼ਨ ਜਿਹੜਾ ਉਹ ਸਰਚ ਐਂਡ ਕਾਟਨ ਆਪਰੇਸ਼ਨ ਚਲਾ ਰਹੇ ਹਾਂ ਔਰ ਜਿੱਥੇ-ਜਿੱਥੇ ਹੌਟ ਸਪots ਨੇ ਹੈਗੇ ਨੇ ਡਰੱਗਸ ਦੇ ਜਿੱਥੇ ਪਹਿਲਾਂ ਵੇਖਿਆ ਗਿਆ ਵੀ ਜਿੱਥੇ ਜ਼ਿਆਦਾ ਮਕਦਮੇ ਜਾਂ ਜ਼ਿਆਦਾ ਰਿਕਵਰੀਜ਼ ਹੋਈਆਂ ਨੇ ਉਹਨਾਂ ਨੂੰ ਆਡੈਂਟੀਫਾਈ ਕਰਕੇ ਉੱਥੇ ਜਿਹੜੇ ਹੈ ਸਰਪ੍ਰਾਈਜ਼ ਚੈਕਿੰਗ ਕੀਤੀ ਜਾ ਰਹੀ ਹੈ ਸਾਰੇ ਘਰਾਂ ਦੀ ਦੁਕਾਨਾਂ ਦੀ ਮੱਲਿਆਂ ਦੀ ਔਰ ਇਹ ਇੱਥੇ ਜਿੰਨੀਆਂ ਵੀ ਰਿਕਵਰੀਸ ਹੋਣਗੀਆਂ ਉਹਦੇ ਵੱਖੋ ਵੱਖਰੇ ਪਰਚੇ ਦਰਜ ਕੀਤੇ ਜਾਣਗੇ ਔਰ ਉਹਦੀ ਇਨਵੈਸਟੀਗੇਸ਼ਨ ਤੋਂ ਬਾਅਦ ਜਿੱਥੇ ਪਾਇਆ ਗਿਆ ਵੀ ਇਹ ਡਰੱਗਸ ਦੇ ਗੰਦੇ ਪੈਸੇ ਦੇ ਨਾਲ ਕੋਈ ਜਾਇਦਾਦਾਂ ਬਣੀਆਂ ਤੇ ਉਹਨਾਂ ਨੂੰ ਫ੍ਰੀਜ਼ ਕੀਤਾ ਜਾਊਗਾ ਅੱਜ ਵੀ ਰਾਮਪੁਰਾ ਫੂਲ ਦੇ ਕਰੀਬ 30 ਲੱਖ ਦੀ ਪ੍ਰਾਪਰਟੀ ਜਿਹੜੀ ਆ 28 ਤੋਂ 30 ਲੱਖ ਦੇ ਦਰਮਿਆਨ ਹੈ ਆ ਜਿਹੜੀ ਪ੍ਰਾਪਰਟੀ ਫ੍ਰੀਜ਼ ਕੀਤੀ ਗਈ ਆ ਔਰ ਡੀਐਸਪੀ ਰਾਮਪੁਰਾ ਫੂਲ ਤੇ ਉਹਨਾਂ ਦੀ ਟੀਮ ਅੱਜ ਉਹਦੇ ਜਾ ਕੇ ਫ੍ਰੀਜ਼ਿੰਗ ਆਰਡਰ ਉਹਨਾਂ ਦੀਆਂ ਪ੍ਰਾਪਰਟੀਆਂ ਦੇ ਉੱਤੇ ਪੇਸਟ ਕਰਕੇ ਆਉਣਗੇ ਔਰ ਜੋ-ਜੋ ਇਸ ਅਭਿਆਨ ਦੇ ਵਿੱਚ ਜਿੰਨੀਆਂ ਵੀ ਸਾਡੇ ਕੋਲ ਇੱਥੇ ਇਹਨਾਂ ਦੇ ਗੱਡੀਆਂ ਜਾਂ ਸਕੂਟਰ ਮੋਟਰਸਾਈਕਲ ਇਹ ਸਾਰਿਆਂ ਨੂੰ ਰਾਉਂਡ ਅਪ ਕਰਕੇ ਤਸਦੀਕ ਕੀਤਾ ਜਾਊਗਾ ਵੀ ਵੈਦਰ ਉਹ ਬਿਲਕੁਲ ਸਹੀ ਨੇ ਜਾਂ ਉਹ ਜਿਹੜੇ ਹੈ ਆ ਉਹਨਾਂ ਦੇ ਕੋਈ ਜੇ ਕੋਈ ਉਹਨਾਂ 'ਚ ਲੱਗਾ ਵੀ ਕੋਈ ਚੋਰੀ ਦਾ ਜਾਂ ਕੋਈ ਨਜਾਇਜ਼ ਇਹੋ ਜਿਹਾ ਵਹੀਕਲ ਵੀ ਹੈਗਾ ਤੇ ਉਹਦੇ ਫਰਦਰ ਜਿਹੜੀ ਉਹ ਵੀ ਕਾਰਵਾਈ ਕਾਨੂੰਨ ਮੁਤਾਬਕ ਜਿਹੜੀ ਆ ਉਹਨਾਂ ਦੇ ਖਿਲਾਫ ਕੀਤੀ ਜਾਊਗੀ ਇੰਨੀਆਂ ਲੋਕੇਸ਼ਨਾਂ ਤੇ ਅੱਜ ਸਰਚ ਪੈਂ ਚਲਾਇਆ ਜਾ ਰਿਹਾ ਹੁਣ ਫਿਲਹਾਲ ਅਸੀਂ ਜਿਹੜੀ ਐਡ ਪ੍ਰੈਜ਼ੈਂਟ ਆ ਉਹ ਦੋ ਲੋਕੇਸ਼ਨਾਂ ਤੇ ਚੱਲ ਰਿਹਾ ਇਹ ਥੋਬੀਆਣਾ ਬਸਤੀ ਜਿਹੜਾ ਸ਼ਹਿਰ ਬਠਿੰਡੇ ਦੇ ਕੋਲ ਆ ਉੱਥੇ ਦੂਜਾ ਨਰਸਿੰਘ ਕਲੋਨੀ ਆ ਜਿਹੜੀ ਹਰਿਆਣਾ ਬਾਰਡਰ ਤੇ ਆ ਡੱਬ ਵਾਲੀ ਦੇ ਨੇੜੇ ਉੱਥੇ ਚੱਲ ਰਿਹਾ ਇੱਥੇ ਐਸਪੀ ਸਿਟੀ ਇਹਨੂੰ ਲੀਡ ਕਰ ਰਿਹਾ ਇਸ ਆਪਰੇਸ਼ਨ ਨੂੰ ਔਰ ਨਰਸਿੰਘ ਕਲੋਨੀ ਦੇ ਵਿੱਚ ਜਿਹੜਾ ਐਸਪੀ ਡੀ ਸਾਡੇ ਜਿਹੜੇ ਹੈ ਅਜੇ ਗਾਂਧੀ ਉਹ ਉਹਨੂੰ ਲੀਡ ਕਰ ਰਹੇ ਆ ਇਸ ਤੋਂ ਬਾਅਦ ਸਾਰਾ ਮੈਂ ਆ ਪਰਸਨਲੀ ਵੀ ਇਹਨੂੰ ਸੁਪਰਵਾਈਜ਼ ਕਰ ਰਿਹਾ ਔਰ ਇਹ ਸਰਚ ਅਭਿਆਨ ਜਿਹੜਾ ਹੈ ਖਤਮ ਹੋਣ ਤੋਂ ਬਾਅਦ ਅਸੀਂ ਹੋਰ ਦੋ ਜਿਹੜੇ ਸਪots ਹੈਗੇ ਆ ਉੱਥੇ ਵੀ ਜਿਹੜੇ ਨੈਕਸਟ ਜਿਹੜਾ ਉੱਥੇ ਸਰਚ ਕਰਾਂਗੇ ਐਸਐਸਪੀ ਸਾਹਿਬ ਕਿੰਨਾ ਕੋ ਫਰਕ ਪਿਆ ਤੁਹਾਡੇ ਆਉਣ ਤੋਂ ਬਾਅਦ ਤੁਹਾਨੂੰ ਲੱਗਦਾ ਹੋਵੇ ਕਿ ਵੀ ਆਪਣਾ ਨਸ਼ੇ ਤਸਕਰਾਂ ਦੇ ਉੱਪਰ ਕਿੰਨੇ ਪਰਸੈਂਟ ਤੁਸੀਂ ਜਿਹੜਾ ਹੁਣ ਤੱਕ ਰਿਕਵਰੀ ਜਾਂ ਕਿੰਨਾ ਪਰਸੈਂਟ ਤੁਸੀਂ ਜਿਹੜਾ ਵੇਖੋ ਸਾਡੇ ਵੱਲੋਂ ਇਹ ਤਾਂ ਮੈਂ ਨਹੀਂ ਕਹਿ ਸਕਦਾ ਤਾਂ ਤੁਸੀਂ ਦੱਸ ਸਕਦੇ ਜੇ ਵੀ ਫਰਕ ਪਿਆ કે ਨਹੀਂ ਪਿਆ ਲੇਕਿਨ ਸਾਡਾ ਪੂਰੀ ਜਿਹੜੀ ਹੈ ਤੰ ਦਹੀਂ ਦੇ ਨਾਲ ਮਤਲਬ ਅਸੀਂ ਇਹ ਮਤਲਬ ਇਹ ਮੈਂ ਗੱਲ ਸੌ ਨੇਮ ਨਾਲ ਕਹਿ ਸਕਦਾ ਵੀ ਜਿੱਥੇ ਵੀ ਸਾਨੂੰ ਪਤਾ ਲੱਗਦਾ ਕਿ ਕੋਈ ਇਹੋ ਜਿਹਾ ਬੰਦਾ ਜਾਂ ਇਹੋ ਜਿਹਾ ਕੋਈ ਵੀ ਥਾਂ ਜਿੱਥੇ ਸਾਨੂੰ ਲੱਗਦਾ ਵੀ ਡਰੱਗਸ ਰਿਲੇਟਿਡ ਕੋਈ ਵੀ ਕ੍ਰਾਈਮ ਹੋ ਰਿਹਾ ਅਦਰਵਾਈਜ਼ ਆਲਸੋ ਵੀ ਜਿਹੜਾ ਵੀ ਕ੍ਰਾਈਮ ਆ ਬਟ ਜਿੱਥੇ ਡਰੱਗਸ ਆ ਉੱਥੇ ਅਸੀਂ 100% ਜਿਹੜਾ ਹੈਗਾ ਉਹਨੂੰ ਡੈਂਟ ਪਾਉਣ ਦੀ ਕੋਸ਼ਿਸ਼ ਕਰਦੇ ਆਂ ਜਿੱਥੋਂ ਵੀ ਕਿਤੇ ਸਾਨੂੰ ਇਨਫੋਰਮੇਸ਼ਨ ਆਉਂਦੀ ਆਂ ਹਾਂ ਇਨਫੋਰਮੇਸ਼ਨ ਆ ਸਾਨੂੰ ਗਲਤ ਵੀ ਬਥੇਰੀਆਂ ਆਉਂਦੀਆਂ ਆ ਜਿੱਥੇ ਕਿਸੇ ਦੀ ਪਰਸਨਲ ਲਾਕਡਾਊਨਟ ਹੁੰਦੀ ਆ ਉਹ ਲੋਕ ਜਦੋਂ ਉਹਨਾਂ ਦਾ ਨਹੀਂ ਉਹ ਮਫਾਦ ਪੂਰਾ ਹੁੰਦਾ ਉਹ ਕਹਿ ਜਾਂਦੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਅਦਰਵਾਈਜ਼ ਜਿੱਥੇ ਸਹੀ ਤੇ ਜੈਨੂਇਨ ਇਨਫੋਰਮੇਸ਼ਨ ਹੁੰਦੀ ਆ ਸਾਡੇ ਸੋਰਸ ਰਹੀਂ ਜਾਂ ਸਾਡੀਆਂ ਆਪਦੀਆਂ ਪਰਸਨਲ ਏਜੰਸੀਸ ਰਹੀਂ ਅਸੀਂ ਪੂਰੀ ਸਖਤ ਤੋਂ ਸਖਤ ਕਾਰਵਾਈ ਬਿਨਾਂ ਦੇਰੀ ਉਹਦੇ ਤੇ ਕਰਦੇ ਸਰ ਇਹ ਏਰੀਆ ਹੱਬ ਬਨਿਆ ਜਾਂਦਾ ਕਈ ਵਾਰ ਸੱਤ ਸੱਬਿਆਨ ਹੋ ਚੁੱਕਿਆ ਪਰ ਇੱਥੇ ਨਸ਼ੀਲਾ ਕਾਰੋਬਾਰ ਰੋਕਣ ਦਾ ਨਾਮ ਨਹੀਂ ਲੈ ਰਿਹਾ ਹਾਲਾਂਕਿ ਤੁਸੀਂ ਕਈ ਵਾਰੇ ਸੀਲ ਵੀ ਕੀਤਾ ਹੈ ਇਲਾਕਾ ਜਿਹੜਾ ਹੈਗਾ ਆਪ ਕੋ ਪੁਲਿਸ ਅਧਿਕਾਰੀਆ ਉਹਨੂੰ ਲਗਾਤਾਰ ਸਾਫੇ ਮਾਰੀ ਗਈ ਹੈ। ਕ੍ਰਾਈਮ ਬੜਾ ਹੈ। ਕ੍ਰਾਈਮ ਬੜਾ ਹੈ। ਸਹੀ ਵੇਖੋ ਜਿੱਥੇ ਵੀ ਸਾਨੂੰ ਇੱਥੇ ਹੁਣ ਕਾਫੀ ਇਸ ਚੀਜ਼ ਦਾ ਫਰਕ ਵੀ ਪਿਆ। ਪਹਿਲਾਂ ਦੇ ਕਿਸੇ ਵੇਲੇ ਲਾਈਨਾਂ ਲਾ ਕੇ ਵੀ ਕਹਿੰਦੇ ਇੱਥੇ ਲਾਈਨਾਂ ਲੱਗ ਜਾਂਦੀਆਂ ਸੀ। ਪਰ ਹੁਣ ਇਹੋ ਜੀ ਗੱਲ ਕੋਈ ਨਹੀਂ ਕਾਫੀ ਠੱਲ ਪਈ ਆ। ਔਰ ਜਿੱਦਾਂ ਜਿੱਦਾਂ ਸਾਨੂੰ ਲੱਗਦਾ ਅਸੀਂ ਇਹਨੂੰ ਕਰੈਕ ਕਰਦੇ ਰਵਾਂਗੇ ਇਹ ਠੀਕ ਗੱਲ ਆ ਕੋਈ ਨਾ ਕੋਈ ਦੋ ਬੰਦੇ ਚਾਰ ਅਸੀਂ ਫੜ ਲੈਨੇ ਇੱਕ ਅੱਧਾ ਨਵਾਂ ਪੁੱਗਰ ਪੈਂਦਾ ਪਰ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਸਾਡੀ ਅੱਦੇ ਤੇ ਨਿਗਾਹ ਨਹੀਂ ਹੈਗੀ ਔਰ ਜਿੱਦਾਂ ਜਿੱਦਾਂ ਵੀ ਕੋਈ ਕ੍ਰਾਈਮ ਚੰਡਲਜ ਕਰੂਗਾ ਜੋ ਵੀ ਆਹੀ ਸੀ ਉਹਨਾਂ ਵੀ ਵਿਲ ਪੁਟ ਬਿਹਾਈਂਡ ਦੀ ਵਾਰਸ ਥੈਂਕ ਯੂ